ਬੇਅੰਤ ਸਿੰਘ ਇਹਨਾਂ ਦਾ ਚਾਚੇ ਦਾ ਮੁੰਡਾ ਉਹਦਾ ਜਿਹਦਾ।
ਜੀ।
ਅੱਛਾ, ਇੱਕ ਹੁਣ ਕੀ ਘਟਨਾ ਹੋਈ ਹੈ ਜੀ?
ਸਰ ਜੀ, ਇਹ ਪਿੰਡੋਂ ਆ ਰਹੇ ਸੀ, ਦੋ ਗੁੱਡੀਆਂ ਦਾ ਪੇਪਰ ਸੀਗਾ ਜੀ, ਇੱਥੇ ਪੇਪਰ ਦਵਾਉਣ ਆਏ ਸੀਗੇ ਜੀ ਫਰੀਦਕੋਟ ਸਿੰਘਾਂ ਪਿੰਡ ਹੈ ਜੀ। ਰਸਤੇ 'ਚ ਆਉਂਦੇ ਤੇ ਇੱਕ ਪਿੱਪਲ ਡਿੱਗਿਆ ਜੀ, ਉਹਦੇ ਡਿੱਗਣ ਕਾਰਨ ਕਰਕੇ ਜੀ ਸੱਟਾਂ ਲੱਗੀਆਂ ਜੀ ਉਹਨਾਂ ਨੂੰ।
ਕਿੰਨੇ ਬੰਦੇ ਠੀਕ ਠਾਕ?
ਪੰਜ ਪੰਜ ਜਣੇ ਸੀਗੇ ਜੀ।
ਕੀ ਹਾਲਾਤ ਕੀ ਇਹਨਾਂ ਦੇ ਹੁਣ?
ਠੀਕ ਹੈ ਜੀ, ਇੱਕ ਨੂੰ ਠੀਕ ਹੈ ਜੀ, ਅੱਗੋਂ ਇੱਕ ਗੁੱਡੀਆ ਦੀ ਡੈਥ ਹੋਈ ਹੈ ਨਾਲ ਦੀ।
ਤੇ ਹੁਣ ਇੱਥੇ ਇਲਾਜ ਵਾਸਤੇ ਹੁਣ
ਹਾਂਜੀ, ਰਾਤ ਵਧੀਆ ਜੀ, ਚੱਲੀ ਜਾਂਦਾ ਜੀ।
ਹੋ ਰਿਹਾ ਜੀ?
ਹਾਂਜੀ ਹਾਂਜੀ।
ਬਾਕੀ ਦੇ ਹਾਲਤ ਕੀ ਹੈ?
ਠੀਕ ਹੈ ਸਰ ਜੀ, ਉਹਨਾਂ ਦੀ ਹਾਲਤ।
ਐਕਸੀਡੈਂਟ ਹੋਇਆ ਹੈ, ਅਹ ਕਿੰਨੇ ਕੁ ਬੰਦੇ ਸਵਾਰ ਸੀ, ਕੀ ਘਟਨਾ?
ਕੀ ਘਟਨਾ ਹੋਈ ਹੈ ਜੀ?
ਇਹ ਜੀ ਬਾਬੇ ਰੋਡੇ ਸ਼ਾਹ ਦੀ ਸਮਾਧ ਹੈ ਕੋਟਕਪੂਰਾ ਰੋਡ ਤੇ। ਉੱਥੇ ਇਹ ਸਿਵੀਆਂ ਪਿੰਡ ਤੋਂ ਬਲਜੀਤ ਸਿੰਘ ਸਾਨੂੰ ਬਚਿੱਤਰ ਸਿੰਘ ਬਚਿੰਤ ਸਿੰਘ, ਉਹਦੀ ਨਾਲ ਇੱਕ ਭਰਜਾਈ ਸੀ, ਇੱਕ ਬ੍ਰਦਰ ਦੀ ਨੂੰਹ ਸੀ, ਇੱਕ ਇਹਨਾਂ ਦੀ ਪੋਤਰੀ ਸੀਗੀ, ਇੱਕ ਪਿੰਡ ਤੋਂ ਲੜਕੀ ਸੀ ਨਾਲ। ਅਹ ਗੁਰਦੁਆਰਾ ਹਰਿੰਦਰਾ ਨਗਰ ਹੈ, ਗੁਰਦੁਆਰਾ ਸਾਹਿਬ, ਉੱਥੇ ਪੇਪਰ ਦੇਣ ਆਉਂਦੇ ਸੀ ਬੱਚੇ ਕੋਈ ਨੈਤਿਕ ਦਾ ਨੈਤਿਕ ਦਾ ਉਹ ਪੇਪਰ ਦੇਣ ਆ ਰਹੇ ਸੀ ਤੇ ਦਰਖਤ ਇੱਕਦਮ ਪਾਪੂਲਰ ਦਾ ਸੀਗਾ ਅਹ, ਅਹ, ਦੂਜੀ ਸਾਈਡ ਤੇ, ਉਹ ਡਿੱਗਿਆ ਗੱਡੀ ਦੇ ਉੱਪਰ ਜੀ। ਗੱਡੀ ਦੇ ਉੱਪਰ ਡਿੱਗਣ ਨਾਲ ਤੇ ਇਹ ਸਾਰਿਆਂ ਪੰਜਾਂ ਜਣਿਆਂ ਦੇ ਸੱਟਾਂ ਲੱਗੀਆਂ ਔਰ ਜਿਹਦੇ ਵਿੱਚੋਂ ਇੱਕ ਲੜਕੀ ਸਹਿਜਪ੍ਰੀਤ ਕੌਰ ਆ, ਪਿੰਡ ਤੋਂ ਸੀ ਲੜਕੀ ਜਿਹੜੀ ਨਾਲ ਬੈਠੀ ਸੀ ਬੱਸ ਸਟੈਂਡ ਤੋਂ, ਉਹਦੀ ਦੌਰਾਨੇ ਇਲਾਜ ਮੌਤ ਹੋ ਗਈ ਹੈ। ਉਹ ਮੋਰਚਰੀ 'ਚ ਹੁਣ ਲੈ ਕੇ ਗਏ ਆ ਰਿਪੋਰਟ।
ਉਮਰ ਕਿੰਨੀ ਕੁ ਬੱਚੇ ਦੀ?
ਬੱਚੀਆਂ ਦੋਨਾਂ ਦੀ ਉਮਰ ਤੇਰਾਂ ਤੇਰਾਂ ਸਾਲ ਹੈ। ਉਹ ਕਲਾਸ ਫੈਲੋ ਸੀ ਦੂਸਰੀ ਬੇਟੀ ਇਹਨਾਂ ਦੀ, ਜਿਹੜੀ ਪੋਤਰੀ ਸੀ ਉਹਦੀ ਕਲਾਸ ਫੈਲੋ ਸੀ। ਤੇ ਦੂਜੇ ਬਾਕ- ਬਾਕੀ ਜਿਹੜੇ ਪੇਸ਼ੈਂਟ ਹੈਗੇ ਜੀ ਉਹਨਾਂ ਦੀ ਠੀਕ ਹੈ।
ਤੇ ਬਾਕੀ ਬਾਕੀ ਕਿਵੇਂ?
ਇੱਕ ਜਿਹੜੇ ਉਹਨਾਂ ਦੇ ਭਰਜਾਈ ਸੀ ਉਹਦੇ ਸੱਟ ਥੋੜ੍ਹੀ ਜਿਹੀ ਜ਼ਿਆਦਾ, ਇੱਕ ਉਹਦੇ ਸਿਰ 'ਚ ਵੀ ਹੈ ਤੇ ਇੱਕ ਗੁੱਟ ਲੱਗਦਾ ਵੀ ਜਿਵੇਂ ਫ੍ਰੈਕਚਰ ਹੈ ਡਾਕਟਰ ਸਾਹਿਬਾਂ ਦੇ ਵਿੱਚ।
ਪੁਲਿਸ ਵੱਲੋਂ ਕੀ ਕਰ ਪੁਲਿਸ ਵੱਲੋਂ ਕੀ ਕਰ ਰਹੇ?
ਹਾਂਜੀ, ਪੁਲਿਸ ਵੱਲੋਂ ਜੀ ਏਐਸਸੀ ਇਕਬਾਲ ਸਿੰਘ ਇਕਬਾਲ ਚੰਦ ਕਾਰਵਾਈ ਕਰ ਰਹੇ, ਉਹਨਾਂ ਨੂੰ ਮੈਂ ਇਨਫੋਰਮ ਕਰਤਾ, ਉਹ ਆ ਰਹੇ ਆ, ਉਹ ਮੌਕੇ ਤੇ ਸੀਗੇ ਤੇ ਉਹਨੂੰ ਕਿਹਾ ਵੀ ਆ ਕੇ ਤੁਸੀਂ ਇੱਥੋਂ ਉਹਨਾਂ ਦੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਕਰੋ, ਕਰ ਰਹੀ ਪੁਲਿਸ ਕਾਰਵਾਈ।